ਤੋਂ ਮੰਗਾਂ ਸੀ ਜਿਹੜੀਆਂ ਇਹ ਅਫਸਰਾਂ ਨੂੰ ਹੀ ਦੱਸ ਚੁੱਕੇ ਅਸੀਂ ਤੇ ਆਨਾਕਾਨੀ ਕਰ ਰਹੇ ਸੀ, ਇਸ ਕਰਕੇ ਅੱਜ ਹੜਤਾਲ ਕਰਨੀ ਪਈ ਹੈ। ਜੇ ਬਾਈ ਚਾਂਸ ਇਹ ਫਿਰ ਇੱਕ ਦੋ ਦਿਨ ਤੱਕ ਜੇ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਜਿਹੜੀ ਇਹ ਜਿਹੜੀ ਆ ਹੜਤਾਲ ਜਿਹੜੀ ਆ ਫਿਰ ਪੱਕੀ ਕੀਤੀ ਜਾਵੇਗੀ। ਫਿਰ ਅਫਸਰ ਉਹੀ ਆਉਣਗੇ ਜਿਨ੍ਹਾਂ ਨੇ ਕਿਸੇ ਨੇ ਮੰਗ ਸਾਡੀ ਪੂਰੀ ਕਰਨੀ। ਇਹ ਸਰ ਕ੍ਰੈਸ਼ਰਾਂ ਵਾਲਿਆਂ ਨੇ ਨਹੀਂ, ਇਹ ਸਾਡੇ ਉਹਨਾਂ ਨੇ ਗੱਲਬਾਤ ਇਸ ਤਰ੍ਹਾਂ ਵੀ ਕੋਈ ਘੱਟ ਤੋਂ ਘੱਟ ਵੀ ਕੋਈ ਪੰਦਰਾਂ ਕੁ ਕਿੱਲੇ ਜਗ੍ਹਾ ਆ ਜਿਹੜੀ ਪਹਿਲੇ ਜਿਹਦੇ ਵਿੱਚ ਅਸੀਂ ਇਹ ਸੁੱਟਦੇ ਸੀ ਕੂੜਾ, ਹੁਣ ਉਹਦੇ ਵਿੱਚ ਜਿਹੜੀ ਆ ਘੱਟ ਵੱਧ ਤੋਂ ਵੱਧ ਸਾਡੇ ਕੋਲ ਪੰਜ ਕੁ ਕਿੱਲੇ ਜਗ੍ਹਾ ਰਹਿ ਗਈ ਹੈ, ਜਿਹਦੇ ਵਿੱਚ ਜਿਹੜੀ ਆ ਦਸ ਕਿੱਲੇ ਜਿਹੜੀ ਜਗ੍ਹਾ ਹੈ ਉਹਨਾਂ ਨੇ ਰਿਕਵਰ ਕਰ ਕਰ ਲਈ ਦੀ ਹੈ।
ਜੀ। ਕ੍ਰੈਸ਼ਰ।
ਕੁਝ ਸਾਡੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਵਿੱਚ ਜਿਹੜੇ ਕਈ ਸੁਪਰਵਾਈਜ਼ਰ ਵੀ ਨੇ, ਜਿਹੜੇ ਕਈ ਅਫਸਰ ਆਪਣੇ ਡਰਾਈਵਰਾਂ ਨੂੰ ਦੂਜਿਆਂ ਤੀਜਿਆਂ ਨੂੰ ਤੰਗ ਕਰਦੇ ਨੇ। ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਵੀ ਹੜਤਾਲ ਸਾਡੇ ਕਹਿਣ ਤੇ ਹੋਣੀ ਚਾਹੀਦੀ ਆ, ਸਾਡੇ ਕਹਿਣ ਦੇ ਵਿੱਚ ਤੁਸੀਂ ਜਾਣਾ ਤੇ ਸਾਡੇ ਕਹਿਣ ਤੇ ਕਰਨਾ। ਜਿਹੜੀ ਸਾਨੂੰ ਕੋਈ ਚੱਲਦੀ ਆ ਰਹੀ ਆ, ਦਿੱਕਤ ਆ ਰਹੀ ਆ, ਚਾਹੇ ਸਾਨੂੰ ਕੋਈ ਪ੍ਰੋਬਲਮ ਹੁੰਦੀ ਆ, ਉਹਦਾ ਹੱਲ ਕਰੋ ਤੁਸੀਂ।
ਸਾਥੀ ਨੇ ਬੜੇ ਸ਼ਾਨਦਾਰ ਢੰਗ ਨਾਲ ਜ਼ਿਕਰ ਕੀਤਾ ਕਿ ਸੁਪਰਵਾਈਜ਼ਰ ਦੋ ਦੋ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ। ਮੈਂ ਤੁਹਾਡੇ ਧਿਆਨ ਚ ਲਿਆਵਾਂਗਾ ਗੇਟ ਦੇ ਉੱਤੇ, ਮੈਂ ਕਿਸੇ ਫਿਲਹਾਲ ਵਿਸ਼ੇਸ਼ ਨਾਂ ਨਹੀਂ ਲਵਾਂਗਾ, ਇਹਨਾਂ ਤੋਂ ਕਨਫਰਮ ਹੋ ਰਿਹਾ ਕਿ ਕਿਹੜੇ ਕਿਹੜੇ ਲੋਕਾਂ ਨੂੰ ਕਾਪੀਆਂ ਇਸ਼ੂ ਕੀਤੀ ਇਹਨਾਂ ਨੇ, ਤੇ ਉਹਦੇ ਵਿੱਚੋਂ ਕੰਮ ਕਰਨ ਵਾਲਾ ਕੰਮ ਦੋ ਹਜ਼ਾਰ ਰੁਪਏ ਜਿਹੜਾ ਸੁਪਰਵਾਈਜ਼ਰ ਨੂੰ ਦੇ ਦੇਗਾ, ਉਹ ਘਰ ਕੀ ਲੈ ਕੇ ਜਾਊਗਾ ਆਪਣੇ ਘਰ ਦਾ ਚੁੱਲ੍ਹਾ?
ਜਾ ਰਹੇ ਸਰ, ਜਾ ਰਹੇ, ਜਾ ਰਹੇ।
ਹਾਂਜੀ, ਅੱਜ ਇੱਥੇ ਹੜਤਾਲ ਕੀਤੀ ਗਈ ਹੈ, ਤੁਹਾਡੇ ਮੁਲਾਜ਼ਮ ਕੰਮ ਤੇ ਵੀ ਨਹੀਂ ਗਏ ਨੇ, ਕੀ ਕਾਰਨ ਕੀ ਰਿਹਾ?
ਕਾਰ ਸਰ, ਅੱਜ ਮੈਂ ਗੱਲ ਕਰਦਾ ਜੀ ਸਵੱਛ ਭਾਰਤ ਸਫਾਈ ਮਜ਼ਦੂਰ ਯੂਨੀਅਨ ਡਰਾਈਵਰ, ਇਹਨਾਂ ਦੀਆਂ ਬਹੁਤ ਚਿਰ ਤੋਂ ਮੰਗਾਂ ਸੀ ਜਿਹੜੀਆਂ ਇਹ ਅਫਸਰਾਂ ਨੂੰ ਹੀ ਦੱਸ ਚੁੱਕੇ ਅਸੀਂ ਤੇ ਆਨਾਕਾਨੀ ਕਰ ਰਹੇ ਸੀ। ਇਸ ਕਰਕੇ ਅੱਜ ਹੜਤਾਲ ਕਰਨੀ ਪਈ ਹੈ ਵੀ ਜਿਹੜੀ ਸਾਡੀ ਡੈਂਪਿੰਗ ਗਰਾਊਂਡ ਆਪਣੇ ਇੱਥੇ ਵੀ ਹੈ ਤੂੜੀ ਵਾਲੇ ਚੌਂਕ 'ਚ, ਉੱਥੇ ਵੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਸੀ। ਕੁਛ ਜੇਸੀਬੀ ਸਾਡੀ ਇੱਕ ਖਰਾਬ ਹੋਈ ਦੀ ਸੀ, ਇੱਕ ਦੂਸਰੀ ਵੀ ਖਰਾਬ ਹੋ ਗਈ ਇਸ ਕਾਰਨ ਦੇ ਵਿੱਚ। ਦੂਜਾ ਨੰਬਰ ਉੱਥੇ ਜਿਹੜੀ ਡੈਂਪਿੰਗ ਗਰਾਊਂਡ ਆ, ਉੱਥੇ ਸਾਨੂੰ ਇਸ ਗੱਲ ਦੀ ਪ੍ਰੋਬਲਮ ਆ ਰਹੀ ਹੈ ਵੀ ਜਿਹੜੀ ਜਗ੍ਹਾ ਆ ਜਿੰਨੀ ਸਾਡੇ ਕੋਲ ਹੈ ਸੀ, ਉਹਦੇ ਵਿੱਚ ਅੱਧੀ ਜਿਹੜੀ ਆ ਉਹ ਰਿਕਵਰ ਕਰ ਲਈ ਦੀ ਹੈ ਇਹਨਾਂ ਨੇ ਕਿਸੇ ਕੋਈ ਸਫਾਈ ਵਾਲਿਆਂ ਦੇ ਵਿੱਚ ਜਿਹੜਾ ਉੱਥੇ ਕ੍ਰੈਸ਼ਰ ਕਰੂਸ਼ਰ ਲਾਇਆ। ਦੂਜਾ ਨੰਬਰ ਜਿਹੜੀ ਸਾਡੇ ਕੋਲ ਸੁੱਟਣ ਦੀ ਜਗ੍ਹਾ ਆ ਉਹ ਉੱਥੇ ਘੱਟ ਆ। ਇਸ ਕਰਕੇ ਜਿਹੜੀ ਆ ਅਸੀਂ ਅੱਜ ਅਫਸਰਾਂ ਨੂੰ ਪਹਿਲਾਂ ਵੀ ਗੱਲਬਾਤ ਕੀਤੀ ਸੀ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਉਹਦਾ ਹੱਲ ਕਰੋ, ਇਹਨਾਂ ਨੇ ਨਹੀਂ ਸੀ ਹੱਲ ਕੀਤਾ। ਇਸ ਕਰਕੇ ਅੱਜ ਸਾਨੂੰ ਹੜਤਾਲ ਕਰਨੀ ਪਈ ਆ ਤੇ ਅਫਸਰਾਂ ਨੂੰ ਦਾ- ਜਾ ਕੇ ਅੱਜ ਉਹਨਾਂ ਨੂੰ ਵੇਰਵਾ ਪੂਰਾ ਦਿੱਤਾ ਆ, ਆਸ਼ਵਾਸਨ ਇਹਨਾਂ ਨੇ ਦਿੱਤਾ ਵੀ ਕੱਲ ਤੱਕ ਜਿਹੜੀ ਜੇਸੀਬੀ ਠੀਕ ਹੋ ਜਾਏਗੀ ਤੇ ਉਹਦਾ ਮਸਲਾ ਜਿਹਾ ਹੱਲ ਜਿਹੜਾ ਕੀਤਾ ਜਾਵੇਗਾ। ਜੇ ਬਾਈ ਚਾਂਸ ਇਹ ਫਿਰ ਇੱਕ ਦੋ ਦਿਨ ਤੱਕ ਜੇ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਜਿਹੜੀ ਇਹ ਜਿਹੜੀ ਆ ਹੜਤਾਲ ਜਿਹੜੀ ਆ ਫਿਰ ਪੱਕੀ ਕੀਤੀ ਜਾਵੇਗੀ। ਫਿਰ ਅਫਸਰ ਉਹੀ ਆਉਣਗੇ ਜਿਨ੍ਹਾਂ ਨੇ ਕਿਸੇ ਨੇ ਮੰਗ ਸਾਡੀ ਪੂਰੀ ਕਰਨੀ ਹੈ।
ਜੀ ਪ੍ਰਧਾਨ ਜੀ, ਜਿਹੜੀ ਤੁਸੀਂ ਜ- ਗੱਲ ਕਰ ਰਹੇ ਹੋ ਕਿ ਉੱਥੇ ਕ੍ਰੈਸ਼ਰ ਵੱਲੋਂ ਜਗ੍ਹਾ ਐਕਵਾਇਰ ਕੀਤੀ, ਕਿੰਨੀ ਜਗ੍ਹਾ ਐਕਵਾਇਰ ਕੀਤੀ ਗਈ ਹੈ? ਕੀ ਇਹ ਤੁਸੀਂ ਪਹਿਲਾਂ ਵੀ ਇਹਦੀ ਸ਼ਿਕਾਇਤ ਅਫਸਰਾਂ ਨੂੰ ਕੀਤੀ ਹੈ?
ਇਹ ਸਾਰੇ ਕ੍ਰੈਸ਼ਰਾਂ ਵਾਲਿਆਂ ਨੇ ਨਹੀਂ, ਇਹ ਸਾਡੇ ਉਹਨਾਂ ਨੇ ਗੱਲਬਾਤ ਇਸ ਤਰ੍ਹਾਂ ਹੀ ਵੀ ਕੋਈ ਘੱਟ ਤੋਂ ਘੱਟ ਵੀ ਕੋਈ ਪੰਦਰਾਂ ਕੁ ਕਿੱਲੇ ਜਗ੍ਹਾ ਆ ਜਿਹੜੀ ਪਹਿਲੇ ਜਿਹਦੇ ਵਿੱਚ ਅਸੀਂ ਇਹ ਸੁੱਟਦੇ ਸੀ ਕੂੜਾ, ਹੁਣ ਉਹਦੇ ਵਿੱਚ ਜਿਹੜੀ ਆ ਘੱਟ ਵੱਧ ਤੋਂ ਵੱਧ ਸਾਡੇ ਕੋਲ ਪੰਜ ਕੁ ਕਿੱਲੇ ਜਗ੍ਹਾ ਰਹਿ ਗਈ ਹੈ, ਜਿਹਦੇ ਵਿੱਚ ਜਿਹੜੀ ਆ ਦਸ ਕਿੱਲੇ ਜਿਹੜੀ ਜਗ੍ਹਾ ਆ ਉਹਨਾਂ ਨੇ ਰਿਕਵਰ ਕਰ ਕਰ ਲਈ ਦੀ ਆ।
ਜੀ। ਜੀ। ਕ੍ਰੈਸ਼ਰ ਵਾਲਿਆਂ ਨੇ?
ਕ੍ਰੈਸ਼ਰ ਵਾ ਕ੍ਰੈਸ਼ਰ ਵਾਲੇ ਨਹੀਂ ਜੀ, ਆਪਣੇ ਜਿਹੜੇ ਜਿਨ੍ਹਾਂ ਨੇ ਸੁੱਕੇ ਕਿੱਲੇ ਵਾਸਤੇ ਇਹਨਾਂ ਨੇ ਉੱਥੇ ਜਿਹੜੀ ਕ੍ਰੈਸ਼ਰ ਲਾਇਆ ਵਾ।
ਅੱਛਾ ਜੀ।
ਜਿਨ੍ਹਾਂ ਨੇ ਆਪਣਾ ਇਹਨਾਂ ਨੇ ਸੁੱਕਾ ਕਿੱਲਾ ਜਿਹੜਾ ਕੂੜੇ ਵਾਸਤੇ ਲਾਇਆ, ਉਹਨਾਂ ਨੇ ਰਿਕਵਰ ਕੀਤੀ ਦੀ ਹੈ।
Dumping yard। ਓਕੇ।
ਤੇ ਉਹਨਾਂ ਦੇ ਵਿੱਚ ਕੋਈ ਕੰਮ ਤੇ ਕੋਈ ਚੱਲ ਨਹੀਂ ਰਿਹਾ। ਇਹ ਅਸੀਂ ਅਫਸਰਾਂ ਦੇ ਧਿਆਨ 'ਚ ਹੁਣ ਅੱਜ ਲਿਆ ਖੜ ਖੱਟੀ ਲਿਆਂਦੀ ਹੈ ਗੱਲ, ਤੇ ਅੱਗੋਂ ਤੋਂ ਹੁਣ ਇਹ ਜਾ ਕੇ ਦੱਸਣਗੇ ਅਸੀਂ ਅਫਸਰ ਆਪਣਿਆਂ ਨੂੰ, ਜੁਆਇੰਟ ਕਮਿਸ਼ਨਰ ਨੂੰ ਵੀ ਕੀ ਉੱਥੇ ਮਸਲਾ।
ਇੱਕ ਤੁਸੀਂ ਵਿੱਚ ਇੱਕ ਹੋਰ ਗੱਲ ਕੀਤੀ ਕਿ ਸੁਪਰਵਾਈਜ਼ਰ ਦੋ ਦੋ ਹਜ਼ਾਰ ਰੁਪਏ ਮੰਗ ਰਹੇ, ਉਹ ਕਿਸ ਗੱਲ ਦਾ ਮੰਗ ਰਹੇ?
ਇਹ ਸਰ ਮੈਂ ਹੀ ਬਹੁਤ ਚਿਰ ਤੋਂ ਤੋਂ ਇਹ ਮੰਗ ਸੀ ਸਾਡੀ, ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿਹੜੀ ਸਾਡੇ ਅਫਸਰ ਸਾਹਿਬਾਨ ਨੇ, ਇਹਨਾਂ ਨੂੰ ਜਿਹੜੇ ਡਰਾਈਵਰ ਔਰ ਜਿਹੜੇ ਹੈਲਪਰ ਨੇ, ਇਹਨਾਂ ਦੀਆਂ ਜਿਹੜੀਆਂ ਡਿਊਟੀਆਂ ਆ, ਉਹ ਮਤਲਬ ਕਿ ਤ- ਹਾਜ਼ਰੀਆਂ ਨੇ, ਇਹ ਆਪ ਲਈਆਂ ਜਾਣ।
ਹੂੰ
ਕੁਝ ਸਾਡੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਵਿੱਚ ਜਿਹੜੇ ਕਈ ਸੁਪਰਵਾਈਜ਼ਰ ਵੀ ਨੇ, ਜਿਹੜੇ ਕਈ ਅਫਸਰ ਆਪਣੇ ਡਰਾਈਵਰਾਂ ਨੂੰ, ਦੂਜਿਆਂ ਤੀਜਿਆਂ ਨੂੰ ਤੰਗ ਕਰਦੇ ਨੇ। ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਵੀ ਹੜਤਾਲ ਸਾਡੇ ਕਹਿਣ ਤੇ ਹੋਣੀ ਚਾਹੀਦੀ ਆ, ਸਾਡੇ ਕਹਿਣ ਦੇ ਵਿੱਚ ਹੀ ਤੁਸੀਂ ਜਾਣਾ ਤੇ ਸਾਡੇ ਕਹਿਣ ਤੇ ਕਰਨਾ। ਇਸ ਕਰਕੇ ਅਸੀਂ ਅਫਸਰਾਂ ਦੇ ਧਿਆਨ 'ਚ ਇਹ ਗੱਲ ਬਦਲ ਲਿਆਂਦੀ ਆ ਵੀ ਤੁਸੀਂ ਜਿਹੜੀ ਸਾਨੂੰ ਕੋਈ ਚੱਲਦੀ ਆ ਰਹੀ ਆ, ਦਿੱਕਤ ਆ ਰਹੀ ਆ, ਚਾਹੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹਦਾ ਹੱਲ ਕਰੋ ਤੁਸੀਂ ਜੇ ਨਾ ਹੱਲ ਕਰਨਗੇ ਤੇ ਫਿਰ ਜੀ ਸਾਹਿਬ ਮੀਡੀਆ ਵਿੱਚ ਵੀ ਆਪਾਂ ਜਿਹੜੀ ਆ ਖਾਸ ਕਰਕੇ ਜਿਹੜੀ ਪੂਰਾ ਜ਼ਾਹਰ ਕਰਾਂਗੇ ਤੇ ਬਾਕੀ ਵਿਜੀਲੈਂਸ ਵੀ ਬੈਠੀ
ਜੀ।
ਨਹੀਂ, ਕਿਹੜੇ ਕਿਹੜੇ ਆਫੀਸਰ ਆ ਕੋਈ
ਦੀ ਹੈ।
ਕੋਈ ਸੁਪਰਵਾਈਜ਼ਰ ਕੋਈ ਖਾਸ ਹੈਗੇ ਜਿਹਨਾਂ ਦਾ ਨਾਮ?
ਖਾਸ?
ਨਹੀਂ, ਅਸੀਂ ਜੀ ਹੁਣ ਜਿਹੜੀ ਗੱਲ ਦੱਸੀ ਆ ਉਹਦੇ ਤੋਂ ਉੱਤੇ ਗੌਰ ਕਰਨਗੇ, ਜੇ ਕੋਈ ਨਹੀਂ ਕਰਨਗੇ ਤੇ ਫਿਰ ਤੁਹਾਡੇ ਅੱਗੇ ਵੀ ਜੋ ਜੱਗ ਜ਼ਾਹਰ ਹੋਵੇਗਾ ਉਹ ਹੋਏਗਾ।
ਠੀਕ।
ਠੀਕ ਹੈ, thank you. ਇੱਧਰ ਆ, ਇੱਧਰ।
ਸੈਂਟਰ ਯੂਨੀਅਨ ਟ੍ਰੇਡ ਯੂਨੀਅਨ ਦਾ ਜਨਰਲ ਸਕੱਤਰ ਔਰ ਸਮੂਹ ਸਵੱਛ ਭਾਰਤ ਸਫਾਈ ਅਭਿਆਨ ਯੂਨੀਅਨ, ਜ਼ਿਲ੍ਹਾ ਮਿਊਨਿਸਪਲ ਵਰਕਰ ਯੂਨੀਅਨ ਦਾ ਵੀ
ਜੀ।
ਰਾਜੂ ਭਾਜੀ,
ਜਨਰਲ ਸਕੱਤਰ ਹੋਣ ਦੇ ਨਾਤੇ ਅੱਜ ਆਪਾਂ ਨਗਰ ਨਿਗਮ ਦੇ ਗੇਟ ਦੇ ਮੂਹਰੇ ਸਟ੍ਰਾਈਕ ਕਰਨ ਜਾ ਰਹੇ ਹਾਂ।
ਅਰੇ ਪ੍ਰਧਾਨ ਜੀ, ਇੱਧਰ ਆ ਜਾਓ।
ਸਬੰਧ ਇਹੀ ਹੈ ਵੀ ਜਿਹੜੇ ਵੀ ਟਰਾਲੀਆਂ ਦੇ ਉੱਤੇ ਕੰਮ ਕਰਦੇ ਵਰਕਰ ਨੇ, ਇੱਕ ਤੇ ਇਹਨਾਂ ਨੂੰ ਬਣਦਾ ਸਮਾਨ ਜਿਹੜਾ ਉਹ ਮੁਹੱਈਆ ਨਹੀਂ ਕੀਤਾ ਜਾਂਦਾ, ਪਲੱਸ ਇਹਨਾਂ ਤੋਂ ਬੇਤੁਕੇ ਕੰਮ ਲਈ ਜਾਂਦੇ ਆ ਜਿਹੜੇ ਕਿ ਅਧਿਕਾਰਕ ਖੇਤਰ ਦੇ ਵਿੱਚ ਆਉਂਦੇ ਹੀ ਨਹੀਂ। ਦੂਜਾ ਨੰਬਰ, ਸਾਥੀ ਨੇ ਬੜੇ ਸ਼ਾਨਦਾਰ ਢੰਗ ਨਾਲ ਜ਼ਿਕਰ ਕੀਤਾ ਵੀ ਸੁਪਰਵਾਈਜ਼ਰ ਦੋ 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 ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਬਾਰ-ਬਾਰ ਇਹ ਡਿਮਾਂਡ ਕੀਤੀ ਹੈ ਵੀ ਉਹਨਾਂ ਦੀ ਕੁਆਲੀਫਿਕੇਸ਼ਨ ਤੇ ਉਹਨਾਂ ਦੀ ਸੀਨੀਅਰਤਾ ਨੂੰ ਮੁੱਖ ਰੱਖ ਕੇ ਤੇ ਸੁਪਰਵਾਈਜ਼ਰ ਜਿਹੜੇ ਉਹ ਨਿਯੁਕਤ ਕੀਤੇ ਜਾਣ, ਜਿਨ੍ਹਾਂ ਦਾ ਬਜਟ ਪੀਰੀਅਡ ਮੁਤਾਬਕ ਜਿਨ੍ਹਾਂ ਦੀ ਬਣਦੀ ਹੈ, ਤਾਂ ਜੀ ਇਹ ਜਿਹੜੀ ਬਲੈਕਮੇਲ ਵਾਲੀ ਨੀਤੀ ਹੈ ਨਾ, ਇਹਨੂੰ ਖਤਮ ਕੀਤਾ ਜਾਵੇ।
ਕੋਈ ਸੁਪਰਵਾਈਜ਼ਰ ਹੈ ਕੋਈ ਨਾ ਪਾਰਟਿਕੂਲਰ?
ਕੋਈ ਖਾਸ ਕੋਈ ਨਾਂ ਜਿਹੜਾ ਤੁਹਾਨੂੰ ਪਤਾ?
ਮੈਂ ਤੁਹਾਡੇ ਧਿਆਨ 'ਚ ਲਿਆਵਾਂਗਾ ਗੇਟ ਦੇ ਉੱਤੇ, ਮੈਂ ਕਿਸੇ ਦਾ ਫਿਲਹਾਲ ਵਿਸ਼ੇਸ਼ ਨਾਂ ਨਹੀਂ ਦੇਵਾਂਗਾ। ਇਹਨਾਂ ਤੋਂ ਕਨਫਰਮ ਹੋ ਜਾਣਾ ਵੀ ਕਿਹਨਾਂ ਕਿਹਨਾਂ ਲੋਕਾਂ ਨੂੰ ਕਾਪੀਆਂ ਇਸ਼ੂ ਕੀਤੀ ਇਹਨਾਂ ਨੇ ਤੇ ਬਜਟ ਦੇ ਵਿੱਚ ਕਿਹੜੇ ਲੋਕੀ ਜਿਹੜੇ ਸੀਨੀਅਰਟੀ ਰੱਖਦੇ ਆਪਣੇ ਕੋਲ। ਉਹ ਦੋ ਚਾਰ ਦਸ ਦੋ ਚਾਰ ਲੋਕ ਹੋਣਗੇ ਜਿਹੜੇ ਸੀਨੀਅਰਟੀ ਹੈ ਜਿਹਨਾਂ ਦੀ, ਤੇ ਬਾਕੀ ਸਾਰੇ ਲੋਕੀ ਜਿੱਦਾਂ ਸਾਥੀ ਨੇ ਦੱਸਿਆ ਉੱਦਾਂ ਹੀ ਕੰਮ ਕਰਦੇ ਆ। ਅਸੀਂ ਡਿਪਾਰਟਮੈਂਟ ਤੋਂ ਫਿਰ ਮੰਗ ਕਰਦੇ ਆ।
ਕਿੰਨੀ ਸੈਲਰੀ ਹੈ ਜਿਹਦੇ ਚ ਦੋ ਹਜ਼ਾਰ ਰੁਪਏ ਦੇਣਾ ਪੈਂਦਾ?
ਦੇਖੋ, ਨੌ ਹਜ਼ਾਰ ਰੁਪਏ, ਨੌ ਹਜ਼ਾਰ ਪਚਾਨਵੇਂ ਸੌ ਰੁਪਏ ਸੈਲਰੀ ਹੈ, ਤੇ ਜੇ ਉਹਦੇ ਵਿੱਚੋਂ ਵਰਕਰ ਮੈਂ ਵੀ ਜਿੰਨਾ ਵੀ ਮਿਨੀਮਮ ਵੇਜ ਦੇ ਉੱਤੇ ਜੋ ਵੀ ਉਹਦਾ ਬਣਦਾ, ਤੇ ਜੇ ਉਹਦੇ ਵਿੱਚੋਂ ਕੰਮ ਕਰਨ ਵਾਲਾ ਕੰਮ ਦੋ ਹਜ਼ਾਰ ਰੁਪਏ ਇਹਨਾਂ ਸੁਪਰਵਾਈਜ਼ਰ ਨੂੰ ਦੇ ਦੇਗਾ, ਉਹ ਘਰ ਕੀ ਲੈ ਕੇ ਜਾਊਗਾ?
ਨੌ ਹਜ਼ਾਰ ਰੁਪਈਆ। ਚਲੋ
ਆਪਣੇ ਘਰ ਦਾ ਚੁੱਲ੍ਹਾ ਕਿੱਦਾਂ ਚਲਾਊਗਾ?
ਜਾ ਰਹੇ ਸਭ, ਜਾ ਰਹੇ, ਜਾ ਰਹੇ। ਕੱਢੋ ਯਾਰ, ਕੱਢੋ ਮੇਰੇ ਵੀਰ।
ਸਾਡੀ ਇਹ ਅਸੀਂ ਸਖਤ ਨਿਖੇਧੀ ਕਰਦੇ ਇਸ ਚੀਜ਼ ਦੀ।
ਆ ਕਿਹਦਾ ਆਟੋ?
ਜੇ ਐਡਮਿਨਿਸਟ੍ਰੇਸ਼ਨ ਨੇ ਇਹ ਜਿਹੜੇ ਗੰਦੇ ਰਵੱਈਏ ਜਿਹੜੇ ਆ ਇਹ ਖਤਮ ਨਾ ਕੀਤੇ ਤੇ ਆਪਾਂ ਸਟ੍ਰਾਈਕ ਨੂੰ ਲੰਬੇ ਸਮੇਂ ਤੱਕ ਲਾਵਾਂਗੇ। ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਣੀ।
ਹਾਂ, ਚਲੋ ਚਲੋ।
ਅੱਜ ਇੱਥੇ ਸਰ ਸਵੇਰ ਤੋਂ ਜਿਹੜਾ ਅ, ਗੱਡੀਆਂ ਲਗਾ ਕੇ ਇੱਥੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ, ਕਾਰਨ ਕੀ ਰਿਹਾ ਤੇ ਕੀ ਹੱਲ ਨਿਕਲਿਆ ਹੁਣ?
ਕਾਰਨ ਇਹਨਾਂ ਦੀਆਂ ਕੁਝ ਮੰਗਾਂ ਸੀ ਜਿਹੜੀਆਂ ਕਿ ਉਹ ਅਸੀਂ ਮੰਨ ਲਈਆਂ ਆ, ਔਰ ਜੋ ਉੱਥੇ ਡੇਅਰੀਵਾਲ ਡੰਪਿੰਗ ਦਾ ਇੱਕ ਸੋਲੂਸ਼ਨ ਸੀ, ਬਾਰਿਸ਼ ਦੇ ਕਰਕੇ ਉੱਥੇ ਪਾਣੀ ਪੂਣੀ ਜਮ੍ਹਾਂ ਹੋ ਗਿਆ ਔਰ ਉਸ ਗੱਡੀਆਂ ਸੁੱਟਣ ਦੀ ਪ੍ਰੋਬਲਮ ਆਉਂਦੀ ਪਈ ਸੀ। ਉਹ ਅਸੀਂ ਸਾਈਟ ਤੇ ਸਵੇਰੇ ਗਏ ਆ, ਉਹਨਾਂ ਦੇ ਨਾਲ ਹੀ ਗਏ, ਟੀਨਾ ਵੀ ਨਾਲ ਗਿਆ, ਸਾਰਾ ਸਟਾਫ ਸਾਡੇ ਇੰਸਪੈਕਟਰ ਨਾਲ ਗਏ ਸੀ। ਉਹ ਨਾਲ ਜਾ ਕੇ ਉੱਥੇ ਉਹਨਾਂ ਦੀ ਅਸੀਂ ਉੱਥੇ ਜੇਸੀਬੀ ਲਾ ਕੇ ਉਹਦਾ ਪ੍ਰੋਪਰ ਅਸੀਂ ਹੱਲ ਕਰਵਾ ਕੇ ਇਹਨਾਂ ਨੂੰ ਕੱਲ੍ਹ ਤੋਂ ਫੇਰ ਉਹ ਸਾਰਾ ਜਗ੍ਹਾ ਜਿਹੜੀ ਪ੍ਰੋਵਾਈਡ ਕਰਵਾ ਦਿੱਤੀ।
ਤੇ ਅੱਜ ਜਿਹੜੇ ਕਰਮਚਾਰੀਆਂ ਦੇ ਵੱਲੋਂ ਕੰਮ ਨਹੀਂ ਕੀਤਾ ਗਿਆ, ਕੀ ਇਹ ਦੁਬਾਰਾ ਹੁਣ ਕੰਮ ਤੇ ਜਾਣਗੇ ਜਾਂ ਕੱਲ੍ਹ ਕੰਮ?
ਇਹ ਸਾਰੇ ਹੁਣ ਕੰਮ ਤੇ ਜਾਣੇ, ਸਾਰਿਆਂ ਨੇ ਜਾਣਾ। ਜੇ ਕਰਮਚਾਰੀ ਇੱਕ ਦਿਨ ਵੀ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗ
ਸਰ, ਨਵੇਂ ਜਿਹੜੇ ਤੁਹਾਡੇ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਵਿੱਚੋਂ ਕਈ ਜਿਹੜੇ ਮੁਲਾਜ਼ਮ ਨੇ, ਖਾਸ ਤੌਰ ਤੇ ਬੀਬੀਆਂ, ਉਹ ਦਫ਼ਤਰਾਂ ਦੇ ਵਿੱਚ ਹੀ ਬੈਠੀ ਰਹਿੰਦੀਆਂ, ਜਦਕਿ ਉਹ ਸੀਵਰਮੈਨ ਤੇ ਸਫਾਈ ਮੈਨ ਸਫਾਈ ਸੇਵਕ ਭਰਤੀ ਹੋਈਆਂ ਨੇ, ਉਹਨਾਂ ਦੇ ਉੱਤੇ ਸਰ?
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਲੋਕ ਦਫ਼ਤਰਾਂ 'ਚ ਬੈਠੇ ਨੇ, ਉਹ ਚਾਹੇ ਕਿਸੇ ਦੀ ਸਿਫਾਰਿਸ਼ ਨਾਲ ਜਾਂ ਕਿਸੇ ਆਪਣੀ ਮਰਜ਼ੀ ਨਾਲ ਬੈਠੇ ਨੇ, ਉਹਨਾਂ ਦੀ ਤਨਖਾਹ ਨਹੀਂ ਬਣੇਗੀ। ਤਨਖਾਹ ਉਹਨਾਂ ਦੀ ਬਣਨੀ ਹੈ ਜਿਹੜੀ ਕੰਸਰਨ ਸੁਪਰਵਾਈਜ਼ਰ ਦੇ ਥਰੂ ਸਾਨੂੰ ਅਟੈਂਡੈਂਸ ਆਏਗੀ, ਜਿਹੜੇ ਫੀਲਡ ਦੇ ਵਿੱਚ ਕੰਮ ਕਰਦੇ ਨੇ।
ਜੇਸੀਬੀ ਸਰ ਇੱਕ ਖਰਾਬ ਜਿਹੜੀ ਹੈ ਸਵਿਮਿੰਗ ਪੂਲ ਦੇ ਵਿੱਚ ਪਈ ਆ, ਉਹਦੀ ਵੀ ਜਿਹੜੀ
ਉਹਦੀ ਸੈਂਕਸ਼ਨ ਜਿਹੜੀ ਆ, ਉਹ ਜਲਦੀ ਅਸੀਂ ਲੈ ਕੇ ਤੇ ਅਸੀਂ ਉਹਦਾ ਵੀ ਕੰਮ ਜਿਹੜਾ ਉਹ ਸ਼ੁਰੂ ਕਰਵਾਉਣ ਲੱਗੇ ਹਾਂ। ਜੇਸੀਬੀ ਉਹਦੀ ਵੀ ਸਟਾਰਟ ਕਰਾ ਦੇਣੀ ਹੈ। ਇੱਕ ਜੇਸੀਬੀ ਅਸੀਂ ਡੇਅਰੀ ਵਾਲਾ ਨਹੀਂ।